ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਅੱਜ ਮਾਰਕੀਟ ਕਮੇਟੀ ਦੇ ਵਿੱਚ ਪਹੁੰਚੇ, ਜਿੱਥੇ ਕਿ ਉਹਨਾਂ ਨੇ ਅੱਜ ਪੰਜ ਪਿੰਡਾਂ ਦੀਆਂ ਪੰਚਾਇਤਾਂ ਨੂੰ ਸਰਬਸੰਮਤੀ ਦੇ ਨਾਲ ਬਣਨ ਤੇ 5 ਲੱਖ ਰੁਪਏ ਦਾ ਸਰਕਾਰ ਵੱਲੋਂ ਚੈੱਕ ਦਿੱਤੇ ਗਏ ਹਨ। ਤਸਵੀਰਾਂ ਵੀ ਦੇਖ ਸਕਦੇ ਹੋ, ਮਾਰਕੀਟ ਕਮੇਟੀ ਦੇ ਚੇਅਰਮੈਨ ਜਗਸੀਰ ਸਿੰਘ ਚਨੇੜੀ ਅਤੇ ਉਹਨਾਂ ਦੇ ਨਾਲ ਲਖਵਿੰਦਰ ਸਿੰਘ ਲੱਖਾ ਫੱਗੂਵਾਲ ਬੈਠੇ ਨਜ਼ਰ ਆ ਰਹੇ ਹਨ ਅਤੇ ਇਸ ਮੌਕੇ ਤੇ ਕਰਨੈਲ ਸਿੰਘ ਸਰਪੰਚ ਪਿੰਡ ਮਾਝੀ ਅਤੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਚੈੱਕ ਦਿੱਤੇ ਜਾ ਰਹੇ ਹਨ। ਲੱਖੇਵਾਲ, ਹਰਦਿੱਤਪੁਰਾ, ਆਨੰਦਗੜ੍ਹ ਅਤੇ ਬਿੰਬੜ ਅਤੇ ਗੁਰਦਾਸਪੁਰ ਦੀ ਪੰਚਾਇਤ ਵੀ ਅੱਜ ਜੋ ਸੰਗਰੂਰ ਜ਼ਿਲ੍ਹੇ ਹਲਕੇ ਪੈਂਦੀ ਹੈ, ਉਸ ਦੇ ਦਿੱਤੇ ਗਏ। ਤਸਵੀਰਾਂ ਦੇਖ ਰਹੇ ਹੋ, ਪਿੰਡ ਹਰਦਿੱਤਪੁਰਾ ਅਤੇ ਹੋਰ ਪਿੰਡਾਂ ਦੀਆਂ ਪੰਚਾਇਤਾਂ ਨੂੰ ਅੱਜ ਚੈੱਕ ਦਿੱਤੇ ਗਏ ਹਨ। ਤਸਵੀਰਾਂ ਵਿੱਚ ਖੜੇ ਨਜ਼ਰ ਆ ਰਹੇ ਹਨ, ਜਿੱਥੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਦਿੱਤੇ ਗਏ ਹਨ। ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਵੀ ਦੇਖਣ ਨੂੰ ਮਿਲਿਆ, ਕਿਉਂਕਿ ਕਹਿੰਦੇ ਅਸੀਂ ਦੇਖਦੇ ਹਾਂ ਕਿ ਅਗਰ ਚੈੱਕ ਆਉਂਦੇ ਸੀ ਤਾਂ ਬਹੁਤ ਹੀ ਥੋੜ੍ਹੇ ਥੋੜ੍ਹੇ ਆਉਂਦੇ ਸਨ। ਤਸਵੀਰਾਂ ਵੀ ਦੇਖ ਸਕਦੇ ਹੋ, ਗੁਰਪ੍ਰੀਤ ਸਿੰਘ ਸਰਪੰਚ ਚੈੱਕ ਲੈਂਦੇ ਨਜ਼ਰ ਆ ਰਹੇ ਹਨ ਸਮੂਹ ਮੈਂਬਰਾਂ ਦੇ ਨਾਲ ਅਤੇ ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ, ਪਿੰਡ ਹਰਦਿੱਤਪੁਰ ਦੀ ਪੰਚਾਇਤ ਨੂੰ ਵੀ ਜਿੱਥੇ 5 ਲੱਖ ਰੁਪਏ ਦਾ ਅੱਜ ਚੈੱਕ ਦਿੱਤੇ ਗਏ ਹਨ, ਉੱਥੇ ਹੀ ਐਮਐਲਏ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਦੇ ਨਾਲ ਪਿੰਡਾਂ ਦੀਆਂ ਸਮੱਸਿਆ ਨੂੰ ਲੈ ਕੇ ਗੱਲਬਾਤ ਕਰਦੇ ਨਜ਼ਰ ਆ ਰਹੇ ਹਨ। ਇਸ ਮੌਕੇ ਉਹਨਾਂ ਦੇ ਨਾਲ ਕੋਆਪਰੇਟਿਵ ਸੁਸਾਇਟੀ ਪ੍ਰਧਾਨ ਹਰਜੀਤ ਸਿੰਘ ਕਾਕੜਾ ਅਤੇ ਬਲਾਕ ਸੰਮਤੀ ਮੈਂਬਰ ਵਿਕਰਮ ਸਿੰਘ ਨਕਟੇ ਅਤੇ ਬਲਾਕ ਸੰਮਤੀ ਮੈਂਬਰ ਕੁਲਵੀਰ ਸਿੰਘ ਪਿੰਡ ਕਾਕੜਾ ਤੇ ਵੱਖ-ਵੱਖ ਪਿੰਡਾਂ ਦੀਆਂ ਪਹੁੰਚੇ ਹੋਏ ਸਨ। ਇਸ ਮੌਕੇ ਨਜ਼ਰ ਆ ਰਹੇ ਹਨ ਖੜੇ ਤਸਵੀਰਾਂ ਦੇ ਵਿੱਚ। ਇਸ ਮੌਕੇ ਪਿੰਡਾਂ ਦੇ ਸਰਪੰਚਾਂ ਨੇ ਕੀ ਕਿਹਾ, ਉਸ ਨੂੰ ਸੁਣਾਉਂਦੇ ਹਾਂ।
ਮੇਰਾ ਨਾਮ ਜਸਪਾਲ ਸਿੰਘ ਸੇਖੋਂ, ਪਿੰਡ ਗੁਰਦਾਸਪੁਰਾ, ਧੂਰੀ ਰੋਡ, ਸੰਗਰੂਰ। ਅਸੀਂ ਬਹੁਤ ਖੁਸ਼ੀ ਅਤੇ ਮਾਣ ਮਹਿਸੂਸ ਕਰ ਰਹੇ ਹਾਂ, ਜੋ ਪੰਜਾਬ ਸਰਕਾਰ ਨੇ ਕਿਹਾ ਸੀਗਾ ਤੇ ਆਪਣਾ ਅੱਜ ਵਾਅਦਾ ਇਹ ਪੂਰਾ ਕਰਕੇ ਦਿਖਾਇਆ। ਅਸੀਂ ਬੜਾ ਹੀ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਮੁੱਖ ਮੰਤਰੀ ਸਾਹਿਬ, ਸਾਡੇ ਐਮਐਲਏ ਸਾਹਿਬ ਦਾ, ਕਿਉਂਕਿ ਸਾਡੇ ਕੋਲ ਕੋਈ ਵੀ ਇਨਕਮ ਆਫ ਸੋਰਸ ਨਹੀਂ ਹੈਗਾ, ਕੋਈ ਸਾਂਝੀ ਜਗ੍ਹਾ ਨਹੀਂ ਹੈਗੀ। ਤਾਂ ਇਸ ਕਰਕੇ ਹੁਣ ਮੈਂ ਵੀ ਇਹੀ ਸੋਚ ਰਿਹਾ, ਜਿਵੇਂ ਸਾਨੂੰ ਸਾਰੇ ਨਗਰ ਨੇ ਬੈਠ ਕੇ ਸਰਬਸੰਮਤੀ ਨਾਲ ਚੁਣਿਆ ਸੀ, ਉਵੇਂ ਹੀ ਅਸੀਂ ਇਸ ਪੈਸੇ ਨੂੰ ਵੀ ਸਾਰਿਆਂ ਨਾਲ ਬੈਠ ਕੇ ਸਲਾਹ ਦੇ ਨਾਲ ਪਿੰਡ ਦੇ ਨਵੀਂਕਰਨ ਦੇ ਲਈ ਲਾਵਾਂਗੇ।
ਤਾਂ ਪਿੰਡ 'ਚ ਆਮਦਨ ਜਿਹੜੀ ਲੱਗਦੀ ਹੈ ਵੀ ਮੈਂ ਚੈੱਕ ਤੁਹਾਨੂੰ ਮਿਲਿਆ ਹੈ, ਕੀ ਤੁਹਾਡੇ ਪਿੰਡ ਲਵੇ ਆਮ ਜ਼ਮੀਨਾਂ ਵਾਂਗੂ ਆਮਦਨ ਹੈ?
ਨਹੀਂ ਜੀ, ਸਾਡੇ ਕੋਲ ਕੋਈ ਵੀ ਆਮਦਨ ਦਾ ਸਾਧਨ ਨਹੀਂ ਹੈਗਾ। ਅਸੀਂ ਇਹਨਾਂ ਦੇ ਉੱਤੇ ਹੀ ਡਿਪੈਂਡ ਹੈਗੇ ਆ। ਤਾਂ ਹੀ ਅਸੀਂ ਜੋ ਵਾਅਦਾ ਕੀਤਾ ਸੀ, ਉਸ ਨੂੰ ਦੇਖ ਕੇ ਹੀ ਅਸੀਂ ਇਹ ਫੈਸਲਾ ਲਿਆ ਸੀ। ਸਾਰਿਆਂ ਨੂੰ ਬਿਠਾ ਕੇ ਸਰਬਸੰਮਤੀ ਕੀਤੀ ਸੀ, ਬੜਾ ਸਹਿਯੋਗ ਦਿੱਤਾ। ਉਸੇ ਤਰ੍ਹਾਂ ਹੀ ਹੁਣ ਅਸੀਂ ਅੱਗੇ ਵੀ ਇਸ ਪੈਸੇ ਨੂੰ ਸਹਿਯੋਗ ਦੇ ਨਾਲ ਹੀ ਲਾਵਾਂਗੇ। ਉਹ ਨਹੀਂ ਕਰਨਾ ਅਸੀਂ ਵੀ ਇੱਦਾਂ ਆਪਣੇ ਆਪ ਮਰਜ਼ੀ ਨਾਲ ਲਾਈਏ।
ਪਿਛਲੀਆਂ ਸਰਕਾਰਾਂ ਦਿੰਦੀਆਂ ਸੀ ਜੀ, ਚੈੱਕ ਕਰ ਦਿੰਦੀਆਂ ਸੀ ਕਿ ਮਿਲਦੇ ਸੀ ਆਪਾਂ ਨੂੰ ਲੱਗਦਾ ਤੁਹਾਨੂੰ?
ਨਹੀਂ, ਅਸੀਂ ਤਾਂ ਕਦੇ ਸੁਣਿਆ ਨਹੀਂ ਹੈਗਾ ਜੀ। ਅਸੀਂ ਤਾਂ ਹੁਣ ਇਹ ਪਹਿਲੀ ਵਾਰ ਸੁਣਿਆ ਸੀਗਾ, ਤਾਂ ਹੀ ਇਹ ਉਤਸ਼ਾਹ ਹੁੰਦਾ। ਤੇ ਜਿਵੇਂ ਹੁਣ ਸਾਨੂੰ ਇਹ ਚੈੱਕ ਮਿਲੇ ਨੇ, ਇਹ ਦੂਜੇ ਵੀ ਪਿੰਡਾਂ 'ਚ ਮੈਸੇਜ ਆਵੇਗਾ ਤਾਂ ਜੋ ਉਹਨਾਂ ਨੂੰ ਵੀ ਉਤਸ਼ਾਹਿਤ ਕਰਨ ਤੇ ਉਹ ਵੀ ਅੱਗੇ ਸਰਬਸੰਮਤੀਆਂ ਕਰਨ।
ਜਿਵੇਂ ਸਰਬਸੰਮਤੀ ਹੋਈ ਹੈ ਜੀ, ਜੇਕਰ ਸਰਪੰਚੀ ਲੜਦੇ ਤਾਂ ਕਈ ਲੱਖ ਰੁਪਏ ਲੱਗ ਜਾਂਦਾ ਜੀ, ਆਪਾਂ ਜੇ ਨਾਰਮਲ ਗੱਲ ਕਰੀਏ, ਜਿਵੇਂ ਤੁਹਾਡੇ ਪਿੰਡ ਲਵੇ ਆਮਦਨ ਜੀ?
ਦੇਖੋ ਜੀ, ਸਾਡਾ ਚਲੋ ਛੋਟਾ ਪਿੰਡ ਆ, ਫਿਰ ਵੀ 5-7 ਲੱਖ ਤਾਂ ਲੱਗ ਹੀ ਜਾਂਦਾ ਆ।
ਪੰਜ ਉਹ ਬਚ ਗਿਆ, 5 10 ਲੱਖ ਦਾ ਫਾਇਦਾ ਹੋਇਆ ਜੀ।
ਬਿਲਕੁਲ ਜੀ, ਬਿਲਕੁਲ।
ਕਿਵੇਂ ਦੇਖਦੇ ਹੋ ਸਰਕਾਰ ਨੂੰ, ਵਧੀਆ ਲੋਕਾਂ ਨੂੰ ਕਰਨਾ ਚਾਹੀਦਾ ਉਪਰਾਲਾ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ ਤਰੀਕੇ ਨਾਲ ਦੇਖਦੇ ਆ। ਸਰਕਾਰ ਚੰਗੇ ਕੰਮ ਕਰ ਰਹੀ ਆ, ਨੌਕਰੀਆਂ ਦੇ ਰਹੀ ਆ, ਬਿਨਾਂ ਰਿਸ਼ਵਤ ਤੋਂ ਨੌਕਰੀਆਂ ਦਿੱਤੀਆਂ ਗਈਆਂ ਹੈ, ਕਿਉਂਕਿ ਸਰਪੰਚ ਤਾਂ ਇੱਕ ਸਾਂਝਾ ਹੁੰਦਾ ਹੈ।
ਜੇ ਸਰਕਾਰ ਚੰਗਾ ਕੰਮ ਕਰੇਗੀ ਤਾਂ ਉਹਨਾਂ ਦਾ ਕਹਿਣ ਦਾ ਫਰਜ਼ ਹੈ ਕਿ ਚੰਗਾ ਕਰ ਰਹੀ ਹੈ। ਸੋ ਅਸੀਂ ਦੇਖ ਰਹੇ ਹਾਂ ਕਿ ਸਰਕਾਰ ਚੰਗਾ ਕੰਮ ਕਰ ਰਹੀ ਹੈ, ਨੌਕਰੀਆਂ ਦੇ ਰਹੀ ਆ, ਪਾਣੀਆਂ ਦਾ ਬੜਾ ਵਧੀਆ ਸਿਸਟਮ ਕੀਤਾ ਹੈ ਜੋ ਪੈਪ ਪਾਏ ਨੇ, ਬਾਕੀ ਹੋਰ ਸਭ ਕੁਝ, ਯੁੱਧ ਨਸ਼ਿਆਂ ਵਿਰੁੱਧ ਵੀ ਮੁਹਿੰਮ ਵਧੀਆ ਚੱਲ ਰਹੀ ਹੈ। ਸੋ ਬਹੁਤ ਹੀ ਸੁਚਾਰੂ ਢੰਗ ਨਾਲ ਕੰਮ ਕਰ ਰਹੀ ਹੈ ਸਰਕਾਰ, ਅਸੀਂ ਬਹੁਤ ਧੰਨਵਾਦੀ ਹਾਂ।
ਕਿ ਵੰਡੇ ਗਏ ਨੇ, ਕਿੰਨੀਆਂ ਪੰਚਾਇਤਾਂ ਨੂੰ ਚੈੱਕ ਵੰਡੇ ਗਏ, ਕਿੰਨੇ ਪੈਸੇ ਦਿੱਤੇ ਗਏ ਨੇ?
ਅੱਜ ਟੋਟਲ ਜਿਹੜੀਆਂ 6 ਪੰਚਾਇਤਾਂ ਨੇ, ਪੰਜ ਭਵਾਨੀਗੜ੍ਹ ਬਲਾਕ ਦੀਆਂ ਪੰਚਾਇਤਾਂ ਨੇ ਤੇ ਇੱਕ ਸੰਗਰੂਰ ਤੋਂ ਗੁਰਦਾਸਪੁਰੇ ਤੋਂ ਨੇ। ਤੇ ਭਵਾਨੀਗੜ੍ਹ ਦੇ ਵਿੱਚ ਅੱਜ ਹਰਦਿੱਤਪੁਰੇ ਤੋਂ ਪੰਚਾਇਤ ਖੜੀ ਹੈ, ਲੱਖੇਵਾਲ ਪਿੰਡ ਤੋਂ ਪੰਚਾਇਤ ਖੜੀ ਹੈ, ਰਸੂਲਪੁਰ ਛੰਨਾ ਦੀ ਪੰਚਾਇਤ ਹੈਗੀ ਹੈ ਔਰ ਹਰਦਿੱਤਪੁਰੇ ਦੀ ਪੰਚਾਇਤ ਹੈਗੀ ਹੈ, ਬੀਂਬੜ ਪਿੰਡ ਦੀ ਪੰਚਾਇਤ ਹੈਗੀ ਹੈ। ਸੋ ਇਹਨਾਂ ਨੂੰ ਜੋ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਚਾਇਤੀ ਚੋਣਾਂ ਦੇ ਵੇਲੇ ਉਹਨਾਂ ਨੇ ਐਲਾਨ ਕੀਤਾ ਸੀਗਾ ਕਿ ਜਿਹੜੇ ਪਿੰਡਾਂ 'ਚ ਭਾਈਚਾਰਕ ਸਾਂਝ ਨੂੰ ਕਾਇਮ ਰੱਖਦੇ ਹੋਏ ਸਰਬਸੰਮਤੀ ਦੇ ਨਾਲ ਜਿਹੜੀਆਂ ਪੰਚਾਇਤਾਂ ਨੇ ਚੁਣੀਆਂ ਜਾਣਗੀਆਂ, ਤਾਂ ਉਹਨਾਂ ਨੂੰ ਜਿਹੜੇ 5-5 ਲੱਖ ਰੁਪਏ ਦੀ ਜਿਹੜੀ ਗ੍ਰਾਂਟ ਆ ਉਹ ਜਾਰੀ ਕੀਤੀ ਜਾਣੀ ਆ। ਸੋ ਕੁਝ ਪੰਚਾਇਤਾਂ ਨੂੰ ਜਿਹੜੇ ਪਹਿਲਾਂ ਜਿਹੜੇ ਚੈੱਕ ਆ ਗਏ ਸੀ ਮੇਰੇ ਹਲਕੇ ਦੇ, ਤੇ ਜਿਹੜੀਆਂ 6 ਪੰਚਾਇਤਾਂ ਰਹਿ ਗਈਆਂ ਸੀ ਉਹਨਾਂ ਨੂੰ ਅੱਜ ਜਿਹੜੇ 5-5 ਲੱਖ ਦੇ ਚੈੱਕ ਨੇ ਜਿਹੜੇ ਉਹ ਸੌਂਪੇ ਗਏ ਨੇ ਭਵਾਨੀਗੜ੍ਹ ਮਾਰਕੀਟ ਕਮੇਟੀ ਦੇ ਵਿੱਚ। ਸੋ ਸਾਡੇ ਨਾਲ ਸਾਰੀਆਂ ਪੰਚਾਇਤਾਂ, ਸਾਡੇ ਚੇਅਰਮੈਨ ਸਾਹਿਬਾਨ, ਪਾਰਟੀ ਦੇ ਅਹੁਦੇਦਾਰ ਸਾਹਿਬਾਨ ਔਰ ਸਾਰੇ ਅਫਸਰ ਨੇ ਜਿਹੜੇ ਇਸ ਮੌਕੇ ਜਿਹੜੇ ਇੱਥੇ ਹਾਜ਼ਰ ਨੇ।
ਇਹ 5 ਲੱਖ ਦਾ ਜਿਹੜਾ ਚੈੱਕ ਦਿੱਤਾ ਗਿਆ ਜੀ, ਇਹਦੇ ਨਾਲ ਪਿੰਡ ਦੇ ਕਿਹੜੇ ਡਿਵੈਲਪਮੈਂਟ ਦੇ ਕੰਮ ਨੇ, ਜਾਂ ਕੋਈ ਵੀ ਕਈ ਵਾਰ ਹੁੰਦਾ ਵੀ ਇਹ ਨਾਲੀਆਂ ਬਣਾ ਸਕਦੇ ਆ ਜਾਂ ਹੋਰ, ਜੇ 5 ਲੱਖ ਨਾਲ ਕੋਈ ਵੀ ਡਿਵੈਲਪਮੈਂਟ ਕਰ
ਉਹ ਪੰਚਾਇਤ ਦੀ ਮਰਜ਼ੀ ਹੈ ਜੀ, ਪੰਚਾਇਤ ਮਾਲਕ ਹੈਗੀ ਆ, ਪਿੰਡ ਦੇ ਲੋਕ ਨੇ ਤੇ ਜਿੱਥੇ ਲੋਕ ਕਹਿਣਗੇ ਪੰਚਾਇਤ ਉਹਨਾਂ ਦੇ ਅਕੋਰਡਿੰਗ ਜਿਹੜੇ ਪੈਸੇ ਖਰਚ ਕਰੂਗੀ।
ਤੇ ਅੱਜ ਅਸੀਂ ਪੰਚਾਇਤਾਂ ਨੂੰ ਵੀ ਦੇਖਿਆ, ਬਹੁਤ ਖੁਸ਼ੀ ਮਹਿਸੂਸ ਕੀਤੀ, ਕਈਆਂ ਨੇ ਕਿਹਾ ਵੀ ਸਾਨੂੰ ਚੈੱਕ ਪਹਿਲੀ ਵਾਰ ਹੋਇਆ ਵੀ ਇੰਨੀ ਛੇਤੀ ਮਿਲਣਾ, ਨਹੀਂ ਤਾਂ ਦੇਖਦੇ ਵੀ ਸਰਕਾਰਾਂ ਜਿਵੇਂ ਲਾਸਟ ਟਾਈਮ ਤੇ ਜਾ ਕੇ
ਐਲਾਨ ਹੋ ਜਾਂਦੇ ਸੀਗੇ, ਕਦੇ ਪੈਸੇ ਆਉਂਦੇ ਨਹੀਂ ਸੀਗੇ। ਸੋ ਇਹ ਪਹਿਲੀ ਸਰਕਾਰ ਹੈ ਤੇ ਲੋਕਾਂ ਦੀ ਸਰਕਾਰ ਆ, ਆਮ ਆਮ ਲੋਕਾਂ ਦੀ ਸਰਕਾਰ ਹੈ, ਜਿਹੜੀ ਸਰਕਾਰ ਦੇ ਵਿੱਚ ਅੱਜ ਵੀ ਜੋ ਚੀਜ਼ਾਂ ਮੁੱਖ ਮੰਤਰੀ ਸਾਹਿਬ ਨੇ, ਪਾਰਟੀ ਨੇ ਕਹੀਆਂ ਨੇ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਪੂਰੀਆਂ ਕਰਦੇ ਹਾਂ। ਅਸੀਂ ਕਹਿੰਦੇ ਹੀ ਉਹ ਚੀਜ਼ਾਂ ਜਿਹੜੀਆਂ ਪੂਰੀਆਂ ਹੋ ਜਾਣ, ਪੂਰੀਆਂ ਕਰ ਸਕਦੇ ਹਾਂ। ਅਸੀਂ ਉਨੀਆਂ ਚੀਜ਼ਾਂ ਲੋਕਾਂ ਨਾਲ ਵਾਅਦੇ ਕਰੀਦੇ ਆ ਜਿਹੜੇ ਪੂਰੇ ਹੋ ਜਾਣ। ਸੋ 5 ਲੱਖ ਵਾਲਾ ਜਿਹੜਾ ਸਰਬਸੰਮਤੀ ਦਾ ਜਿਹੜਾ ਸੀਗਾ ਮੇਰੇ ਹਲਕੇ ਦੇ ਵਿੱਚ ਸਾਰੀਆਂ ਪੰਚਾਇਤਾਂ ਨੂੰ ਅੱਜ ਜਿਹੜੇ ਉਹ ਪੈਸੇ ਉਹ ਜਿਹੜੇ ਮਿਲ ਚੁੱਕੇ ਨੇ।